ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਭਲੀਨ ਕੌਰ ਸਵਾਗਤ ਕਰਦੀ ਹਾਂ ਤੁਹਾਡਾ ਆਪਣੇ ਚੈਨਲ True Crime Case ਦੇ ਵਿੱਚ। ਤੇ ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਪ੍ਰਤਿਭਾ ਪ੍ਰਜਾਪਤੀ ਕੇਸ ਦੇ ਬਾਰੇ 'ਚ। ਇਹ ਘਟਨਾ ਆ ਮੱਧ ਪ੍ਰਦੇਸ਼ ਦੇ ਦੇਵਾਸ ਇੰਦੌਰ ਬਾਈਪਾਸ ਦੇ ਕੋਲ ਇੱਕ ਕਲੋਨੀ ਆ, ਵਰਿੰਦਾਵਨ ਧਾਮ ਕਲੋਨੀ। ਇਸ ਕਲੋਨੀ 'ਚ ਧੀਰੇਂਦਰ ਸ਼੍ਰੀਵਾਸਤਵ ਨਾਮ ਦਾ ਇੱਕ ਵਿਅਕਤੀ ਰਹਿੰਦਾ ਹੁੰਦਾ ਆ, ਜਿਹਦੇ ਕੋਲ ਦੋ ਮੰਜ਼ਿਲਾ ਘਰ ਹੁੰਦਾ ਆ, ਜਿਹਦਾ ਗਰਾਊਂਡ ਫਲੋਰ ਤਾਂ ਉਹਨੇ ਕਿਰਾਏ ਤੇ ਚੜ੍ਹਾ ਕੇ ਰੱਖਿਆ ਆ। ਗਰਾਊਂਡ ਫਲੋਰ ਸੀਗਾ ਜਿਹੜਾ, ਉਹਦੇ 'ਚ ਜਗ੍ਹਾ ਕਿੰਨੀ ਕੁ ਹੁੰਦੀ ਹੈ? ਗਰਾਊਂਡ ਫਲੋਰ 'ਤੇ ਇੱਕ ਪਾਸੇ ਇੱਕ ਰੂਮ ਹੁੰਦਾ ਆ, ਉਹਦੇ ਨਾਲ ਇੱਕ ਕਿਚਨ ਹੁੰਦਾ ਆ ਤੇ ਇੱਕ ਟੋਇਲਟ ਹੁੰਦਾ ਆ। ਉੱਥੇ ਹੀ ਦੂਜੇ ਪਾਸੇ ਹੁੰਦਾ ਆ ਇੱਕ ਮਾਸਟਰ ਬੈੱਡਰੂਮ, ਹਾਲ ਤੇ ਸਟੱਡੀ ਰੂਮ ਹੁੰਦਾ ਆ। ਤੇ ਇਹ ਜਿਹੜੀ ਜਗ੍ਹਾ ਸੀਗੀ, ਇਹਦੇ ਵਿੱਚੋਂ ਸੀਗੀ ਸੀੜੀਆਂ ਸੀਗੀਆਂ ਬਣੀਆਂ ਹੋਈਆਂ, ਉੱਪਰ ਨੂੰ ਫਸਟ ਫਲੋਰ ਤੇ ਜਾਂਦੀਆਂ ਸੀਗੀਆਂ। ਹੁਣ ਜਿਹੜਾ ਜੁਲਾਈ ਦਾ ਮਹੀਨਾ, ਜੁਲਾਈ ਦੋ ਹਜ਼ਾਰ ਚੌਵੀ ਦੇ ਮਹੀਨੇ 'ਚ ਇੱਕ ਕਿਰਾਏਦਾਰ, ਜਿਹਦਾ ਨਾਮ ਹੁੰਦਾ ਬਲਬੀਰ ਸਿੰਘ ਠਾਕੁਰ, ਉਹ ਆਪਣੀ ਫੈਮਿਲੀ ਦੇ ਨਾਲ ਇਸ ਮਕਾਨ 'ਚ ਕਿਰਾਏ 'ਤੇ ਰਹਿਣ ਲਈ ਆਉਂਦਾ ਆ। ਇਹਦੀ ਇੱਕ ਪਤਨੀ ਤੇ ਦੋ ਬੱਚੇ ਸੀਗੇ। ਇਹ ਗਰਾਊਂਡ ਫਲੋਰ ਆ ਜਿਹੜਾ, ਉਹ ਕਿਰਾਏ 'ਤੇ ਲੈ ਲੈਂਦੇ ਆ ਤੇ ਉਹਦੇ ਉੱਤੇ ਰਹਿਣਾ ਸ਼ੁਰੂ ਕਰਦੇ ਆ। ਫਿਲਹਾਲ ਇਹਨਾਂ ਕੋਲ ਕਿਚਨ ਵਾਲਾ ਹਿੱਸਾ ਹੀ ਹੁੰਦਾ ਆ, ਕਿਉਂਕਿ ਜਿਹੜਾ ਦੂਜੀ ਸਾਈਡ ਦੇ ਦੋ ਕਮਰੇ ਸੀਗੇ, ਉੱਤੇ ਤਾਲਾ ਲੱਗਿਆ ਹੋਇਆ ਸੀ। ਮਕਾਨ ਮਾਲਕ ਦੱਸਦੇ ਆ ਕਿ ਪਿਛਲੇ ਵਾਲੇ ਕਿਰਾਏਦਾਰ ਨੇ ਇਹ ਸਮਾਨ ਰੱਖਿਆ ਹੋਇਆ ਹੈ, ਇਹਨਾਂ ਦੋਨਾਂ ਕਮਰਿਆਂ 'ਚ ਉਹਦਾ ਹੀ ਸਮਾਨ ਪਿਆ ਆ ਤੇ ਉਹ ਕਿਤੇ ਹੋਰ ਸ਼ਿਫਟ ਹੋ ਚੁੱਕਿਆ ਆ ਤੇ ਉਹ ਜਲਦੀ ਹੀ ਆਪਣੇ ਇਸ ਸਮਾਨ ਨੂੰ ਆਪਣੇ ਨਾਲ ਉਹ ਲੈ ਕੇ ਪੂਰਾ ਕਮਰਾ ਖਾਲੀ ਕਰ ਦੇਗਾ। ਹੁਣ ਸ਼ੁਰੂ 'ਚ ਜਿਹੜੇ ਨਵੇਂ ਕਿਰਾਏਦਾਰ ਆਉਂਦਾ ਆ ਬਲਬੀਰ ਸਿੰਘ, ਉਹਨੂੰ ਪਹਿਲਾਂ ਤਾਂ ਕੋਈ ਪ੍ਰੋਬਲਮ ਨਹੀਂ ਹੁੰਦੀ। ਫਿਰ ਜਿਵੇਂ ਜਿਵੇਂ ਟਾਈਮ ਨਿਕਲਦਾ ਜਾਂਦਾ ਹੈ, ਉਹਨੂੰ ਐਡਜਸਟ ਕਰਨ 'ਚ ਹੋਣ 'ਚ ਉੱਥੇ ਆਪਣੇ ਪਰਿਵਾਰ ਦੇ ਨਾਲ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਆ, ਕਿਉਂਕਿ ਉਹਨੂੰ ਜਗ੍ਹਾ ਘੱਟ ਪੈਣ ਲੱਗ ਜਾਂਦੀ ਹੈ ਹੁਣ। ਤੇ ਉਹ ਮਕਾਨ ਮਾਲਿਕ ਨੂੰ ਕਹਿੰਦਾ ਆ ਕਿ ਪੁਰਾਣੇ ਕਿਰਾਏਦਾਰ ਨੂੰ ਤੁਸੀਂ ਕਹੋ ਕਿ ਉਹ ਆਪਣਾ ਸਾਮਾਨ ਇੱਥੋਂ ਲੈ ਕੇ ਜਾਣ। ਉਹ ਕਹਿੰਦਾ ਆ ਕਿ ਮੈਂ ਪੂਰਾ ਗਰਾਊਂਡ ਫਲੋਰ ਕਿਰਾਏ 'ਤੇ ਲਿਆ ਆ, ਤਾਂ ਮੈਂ ਅੱਧੇ 'ਚ ਕਿਉਂ ਰਹਾਂ? ਹਾਲਾਂਕਿ ਜਿਹੜਾ ਕਿਰਾਇਆ ਸੀਗਾ ਉਹ ਅੱਧੇ ਘਰ ਦਾ ਹੀ ਦੇ ਰਿਹਾ ਸੀ, ਜਿਹੜਾ ਬੰਦ ਕਮਰਿਆਂ ਦਾ ਕਿਰਾਇਆ ਉਹ ਪੁਰਾਣੇ ਵਾਲਾ ਕਿਰਾਏਦਾਰ ਹੀ ਦੇ ਰਿਹਾ ਸੀ ਹਾਲੇ ਵੀ ਮਕਾਨ ਮਾਲਿਕ ਨੂੰ। ਤੇ ਹੁਣ ਜਿਹੜਾ ਮਕਾਨ ਮਾਲਿਕ ਸੀਗਾ, ਉਸ ਪੁਰਾਣੇ ਕਿਰਾਏਦਾਰ ਨੂੰ ਸੰਪਰਕ ਕਰਦਾ ਆ ਤਾਂ ਕਹਿੰਦਾ ਆ ਕਿ ਪੂਰਾ ਕਮਰਾ ਖਾਲੀ ਕਰ ਦਿਓ, ਇਹਨਾਂ ਨੂੰ ਕਮਰਿਆਂ ਦੀ ਜ਼ਰੂਰਤ ਆ। ਵੈਸੇ ਉਹ ਜਿਹੜਾ ਪੁਰਾਣਾ ਕਿਰਾਏਦਾਰ ਸੀਗਾ, ਦੋ ਮਹੀਨੇ 'ਚ ਇੱਕ ਵਾਰ ਮਕਾਨ 'ਚ ਆਉਂਦਾ ਸੀਗਾ ਤੇ ਆਪਣਾ ਕੁਛ ਕੁਛ ਸਾਮਾਨ ਲੈ ਕੇ ਉਹ ਵਾਪਸ ਪਰਤ ਜਾਂਦਾ ਸੀ, ਪਰ ਉਹ ਸਾਰਾ ਸਾਮਾਨ ਲੈ ਕੇ ਨਹੀਂ ਸੀ ਜਾਂਦਾ। ਇਸ ਵਾਰ ਮਕਾਨ ਮਾਲਕ ਨੇ ਜ਼ੋਰ ਦੇ ਕੇ ਕਿਹਾ ਕਿ ਸਾਮਾਨ ਲੈ ਕੇ ਜਾ, ਤਾਂ ਉਹ ਅੱਗੋਂ ਕੀ ਜਵਾਬ ਦਿੰਦਾ? ਉਹ ਕਹਿੰਦਾ ਆ ਕਿ ਮੈਂ ਜਿਸ ਜਗ੍ਹਾ 'ਤੇ ਰਹਿ ਰਿਹਾ ਆ ਉੱਥੇ ਜਗ੍ਹਾ ਘੱਟ ਆ, ਤੇ ਮੈਨੂੰ ਦਿੱਕਤ ਆ, ਮੈਂ ਉੱਥੇ ਸਮਾਨ ਨਹੀਂ ਰੱਖ ਸਕਦਾ, ਮੈਂ ਹੋਰ ਜਗ੍ਹਾ ਦਾ ਇੰਤਜ਼ਾਮ ਕਰ ਰਿਹਾ ਹਾਂ। ਹੁਣ ਕੁਝ ਸਮਾਂ ਨਿਕਲ ਜਾਂਦਾ ਆ ਤੇ ਉਹ ਆਪਣਾ ਸਮਾਨ ਲੈਣ ਲਈ ਵਾਪਸ ਨਹੀਂ ਆਉਂਦਾ। ਨਵਾਂ ਕਿਰਾਏਦਾਰ ਸੀਗਾ ਜਿਹੜਾ, ਉਹ ਜੁਲਾਈ ਦੋ ਹਜ਼ਾਰ ਚੌਵੀ 'ਚ ਉੱਥੇ ਰਹਿਣ ਆਇਆ ਸੀ। ਜਿਹੜਾ ਪੁਰਾਣੇ ਵਾਲਾ ਕਿਰਾਏਦਾਰ ਸੀਗਾ, ਉਹ ਜੂਨ ਦੋ ਹਜ਼ਾਰ ਚੌਵੀ ਨੂੰ ਲੌਕ ਕਰਕੇ ਚਲਾ ਗਿਆ ਸੀ। ਇੱਕ ਇੱਥੇ ਹੋਰ ਦਿੱਕਤ ਸੀਗੀ, ਜਿਹੜਾ ਮਕਾਨ ਮਾਲਿਕ ਸੀਗਾ ਉਹਦੇ ਸਾਮਾਨ ਨੂੰ ਜ਼ਬਰਦਸਤੀ ਘਰ ਤੋਂ ਬਾਹਰ ਵੀ ਨਹੀਂ ਸੀ ਕੱਢ ਸਕਦਾ, ਕਿਉਂਕਿ ਉਸ ਵਿਅਕਤੀ ਦਾ ਜਿਹੜਾ ਸੀਗਾ ਉਹ ਕਈ ਮਹੀਨਿਆਂ ਦੇ ਕਿਰਾਇਆ ਹਾਲੇ ਬਾਕੀ ਸੀਗਾ। ਕੁਛ ਮੀਡੀਆ ਰਿਪੋਰਟ ਦੇ ਅਕੋਰਡਿੰਗ ਸੀ ਕਿ ਜਿਹੜਾ ਮਾਰਚ ਮਹੀਨੇ ਤੱਕ ਦਾ। ਹੁਣ ਅਗਰ ਸਮਾਨ ਬਾਹਰ ਕੱਢਦਾ ਤੇ ਉਹ ਲੈ ਕੇ ਕਿਤੇ ਚਲਾ ਜਾਂਦਾ, ਤਾਂ ਕਿਰਾਏ ਦੇ ਪੈਸੇ ਉਹ ਕਿੱਦਾਂ ਵਸੂਲ ਕਰੇਗਾ? ਵਾਰ-ਵਾਰ ਉਹਦੇ ਘਰ ਜਾਣਾ ਪਏਗਾ ਤੇ ਉਹਦੇ ਸਾਮਾਨ ਸੀਗਾ ਇੱਕ ਤਰ੍ਹਾਂ ਦਾ ਇਹਨਾਂ ਦੇ ਕੋਲ ਸਿਕਿਉਰਿਟੀ ਡਿਪੋਜ਼ਿਟ 'ਤੇ ਸੀਗਾ। ਉਹਨੇ ਇਹ ਵੀ ਕਿਹਾ ਸੀਗਾ ਕਿ ਜਿਸ ਦਿਨ ਸਮਾਨ ਲੈ ਕੇ ਜਾਏਗਾ, ਪੈਸਿਆਂ ਦਾ ਹਿਸਾਬ ਕਰਕੇ ਦੇ ਕੇ ਜਾਏਗਾ। ਹੁਣ ਇਹਨਾਂ ਸਾਰੀਆਂ ਚੀਜ਼ਾਂ 'ਚ ਹੌਲੀ ਹੌਲੀ ਕਈ ਮਹੀਨੇ ਗੁਜ਼ਰ ਜਾਂਦੇ ਆ। ਹੁਣ ਜਿਹੜਾ ਸੀਗਾ ਸਮਾਂ ਆ ਗਿਆ ਸੀਗਾ ਜਨਵਰੀ ਦੋ ਹਜ਼ਾਰ ਪੱਚੀ ਦਾ। ਨਵੇਂ ਕਿਰਾਏਦਾਰ ਨੂੰ ਹੁਣ ਜਗ੍ਹਾ ਘੱਟ ਪੈਣ ਲੱਗ ਗਈ ਤਾਂ ਉਹਨਾਂ ਨੇ ਬਾਕੀ ਕਮਰਿਆਂ ਦੀ ਵੀ ਉਹਨਾਂ ਨੂੰ ਜ਼ਰੂਰਤ ਸੀਗੀ। ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਲਿਖਾਈ ਲਈ ਉਹਨਾਂ ਨੇ ਸਟੱਡੀ ਰੂਮ ਬਣਾਉਣਾ ਸੀਗਾ, ਜਿੱਥੇ ਬਹਿ ਕੇ ਉਹ ਸ਼ਾਂਤੀ ਨਾਲ ਪੜ੍ਹ ਲਿਖ ਸਕਣ। ਹੁਣ ਜਿਹੜਾ ਬਲਬੀਰ ਸਿੰਘ ਸੀਗਾ, ਜਿਹੜਾ ਜਿਨ ਜਿਹੜਾ ਕਿਰਾਏਦਾਰ ਸੀਗਾ ਨਵਾਂ, ਉਹਨੇ ਮਕਾਨ ਮਾਲਿਕ ਨੂੰ ਕਿਹਾ ਕਿ ਇਹਨਾਂ ਦੇ ਰੂਮ ਦਾ ਤਾਲਾ ਤੋੜ ਕੇ ਅਸੀਂ ਸ਼ਿਫਟ ਹੋ ਜਾਈਏ, ਕਿਉਂਕਿ ਹੁਣ ਛੇ ਸੱਤ ਮਹੀਨਿਆਂ ਤੋਂ ਕਮਰੇ ਬੰਦ ਸੀਗੇ ਤੇ ਇਹਨਾਂ ਦੀ ਸਾਫ਼ ਸਫਾਈ ਵੀ ਕਰਨੀ ਚਾਹੀਦੀ ਹੈ। ਉਹਨੇ ਇਹੀ ਕਿਹਾ ਮਕਾਨ ਮਾਲਿਕ ਨੂੰ। ਹੁਣ ਜਦੋਂ ਉਹ ਸਮਾਨ ਲੈ ਕੇ ਉਹਨੇ ਜਾਣਾ ਹੋਏਗਾ, ਉਹ ਚਲਾ ਜਾਏਗਾ, ਸਾਨੂੰ ਉਹਦੇ ਸਮਾਨ ਦੇ ਨਾਲ ਕੋਈ ਮਤਲਬ ਨਹੀਂ, ਇਹ ਬਲਬੀਰ ਸਿੰਘ ਨੇ ਕਿਹਾ, ਨਵੇਂ ਕਿਰਾਏਦਾਰ ਨੇ। ਅਸੀਂ ਤਾਂ ਸਿਰਫ ਆਪਣਾ ਇੱਥੋਂ ਦੀ ਸਾਫ਼ ਸਫਾਈ ਕਰਾਂਗੇ ਤੇ ਉਹਦਾ ਸਮਾਨ ਇੱਕ ਸਾਈਡ 'ਤੇ ਰੱਖ ਕੇ ਅਸੀਂ ਆਪਣਾ ਕੁਝ ਸਮਾਨ ਉੱਥੇ ਰੱਖ ਲਵਾਂਗੇ। ਹੁਣ ਜਿਹੜਾ ਮਕਾਨ ਮਾਲਿਕ ਸੀਗਾ, ਉਹਨੇ ਇਜਾਜ਼ਤ ਉਹਨੂੰ ਦੇ ਦਿੱਤੀ। ਤਾਂ ਹੁਣ ਜਦੋਂ ਉਹਨਾਂ ਨੂੰ ਇਜਾਜ਼ਤ ਮਿਲੀ ਤਾਂ ਉਹਨਾਂ ਨੇ ਤਾਲਾ ਤੋੜ ਕੇ ਸਾਫ਼ ਸਫਾਈ ਕਰਨੀ ਸ਼ੁਰੂ ਕਰਤੀ। ਹੁਣ ਇਸ ਤੋਂ ਬਾਅਦ ਕੀ ਹੁੰਦਾ, ਅੱਠ ਜਨਵਰੀ ਦੋ ਹਜ਼ਾਰ ਪੱਚੀ ਦੀ ਰਾਤ ਤਕਰੀਬਨ ਰਾਤ ਦੇ ਸਾਢੇ ਅੱਠ ਵਜੇ ਬੰਦ ਕਮਰਿਆਂ ਦਾ ਜਿਹੜਾ ਤਾਲਾ ਸੀਗਾ ਉਹ ਤੋੜਿਆ ਗਿਆ। ਹੁਣ ਜਿਹੜਾ ਉਹ ਸੀੜੀਆਂ ਸੀਗੀਆਂ ਜਿਹੜੀਆਂ ਉੱਪਰ ਜਾਂਦੀਆਂ ਸੀਗੀਆਂ, ਉਹਨਾਂ ਦੇ ਥੱਲੇ ਇੱਕ ਰੂਮ ਸੀਗਾ। ਤੇ ਹੁਣ ਜਦੋਂ ਉਹ ਨਵਾਂ ਕਿਰਾਏਦਾਰ ਸੀਗਾ, ਉਹ ਜਿਹੜਾ ਰੂਮ ਦੇ ਵੱਲ ਜਾਂਦਾ ਆ ਤਾਂ ਸਾਹਮਣੇ ਵੇਖਦਾ ਆ ਕਿ ਇੱਕ ਫ਼ਰਿੱਜ ਪਿਆ ਆ ਉੱਥੇ, ਜੋ ਕਿ ਸਫੇਦ ਕੱਪੜੇ ਦੇ ਵਿੱਚ ਲਪੇਟਿਆ ਹੋਇਆ ਸੀਗਾ। ਉਹਦੇ ਆਲੇ ਦੁਆਲੇ ਕੁਝ ਛੋਟਾ ਮੋਟਾ ਸਮਾਨ ਸੀਗਾ, ਜਿਵੇਂ ਘਰ ਦੇ ਬਰਤਨ ਸੀਗੇ, ਕੁਛ ਸਟੈਂਡ ਤੇ ਬਿਸਤਰ ਸੀਗੇ ਉੱਥੇ ਪਏ ਹੋਏ। ਹੁਣ ਜਦੋਂ ਉਹਦੇ ਕੋਲ ਜਾ ਕੇ ਵੇਖਦਾ ਆ ਤਾਂ ਉਹਨੂੰ ਕੁਝ ਸਮਝ 'ਚ ਨਹੀਂ ਆਉਂਦਾ। ਹੁਣ ਜਦੋਂ ਉਹ ਫ਼ਰਿੱਜ ਨੂੰ ਵੇਖਦਾ ਆ ਤਾਂ ਉਹ ਹੈਰਾਨ ਸੀਗਾ ਕਿ ਇਹ ਤਾਂ ਔਨ ਆ, ਫ਼ਰਿੱਜ ਚੱਲ ਰਹੀ ਹੈ।
ਤੇ ਹੁਣ ਇਹ ਦੇਖ ਕੇ ਬਲਬੀਰ ਨੇ ਸੋਚਿਆ ਕਿ ਕਿੰਨਾ ਲਾਪਰਵਾਹ ਆਦਮੀ ਹੈ ਇਹ, ਕਈ ਮਹੀਨਿਆਂ ਤੋਂ ਫ਼ਰਿੱਜ ਐਵੇਂ ਹੀ ਚਾਲੂ ਪਿਆ ਆ। ਤੇ ਉਹ ਸੋਚ ਰਿਹਾ ਸੀਗਾ ਕਿ ਬਿਜਲੀ ਦਾ ਬਿੱਲ ਵੀ ਬਹੁਤ ਆ ਰਿਹਾ ਹੈ, ਇਹਨੂੰ ਲੈ ਕੇ ਉਹ ਬਹੁਤ ਪਰੇਸ਼ਾਨ ਸੀਗਾ। ਹੁਣ ਉਹਨੂੰ ਸਮਝ ਆਇਆ ਕਿ ਬਿਜਲੀ ਦਾ ਬਿੱਲ ਇੰਨਾ ਕਿਉਂ ਆ ਰਿਹਾ ਸੀਗਾ। ਹੁਣ ਉਹਨੇ ਕੀ ਕੀਤਾ, ਸਭ ਤੋਂ ਪਹਿਲਾਂ ਉਹਨੇ ਫ਼ਰਿੱਜ ਸੀਗੀ ਜਿਹੜੀ ਉਹ ਬੰਦ ਕਰਤੀ। ਉਹਨੇ ਉਸ ਫ਼ਰਿੱਜ ਨੂੰ ਖੋਲ੍ਹ ਕੇ ਨਹੀਂ ਵੇਖਿਆ ਕਿ ਅੰਦਰ ਕੀ ਹੈ ਕੀ ਨਹੀਂ, ਕਿਉਂਕਿ ਉਹ ਸੋਚਦਾ ਸੀਗਾ ਕਿ ਕਿਸੇ ਹੋਰ ਦਾ ਸਮਾਨ ਹੈ ਤਾਂ ਉਹਨੂੰ ਇਹਦੇ ਨਾਲ ਕੀ ਮਤਲਬ। ਇੱਕ ਵੱਡਾ ਕੰਮ ਹੋ ਹੋ ਗਿਆ, ਕਮਰੇ ਦਾ ਤਾਲਾ ਟੁੱਟ ਗਿਆ, ਸਾਫ਼ ਸਫਾਈ ਕਰਵਾ ਕੇ ਬਸ ਹੁਣ ਸ਼ਿਫਟ ਹੋਣਾ ਹੈ। ਇਸ ਤਾਲੇ ਨੂੰ ਟੁੱਟਣ ਦੀ ਘਟਨਾ ਬਾਰੇ ਪੁਰਾਣੇ ਕਿਰਾਏਦਾਰ ਨੂੰ ਕੁਝ ਨਹੀਂ ਸੀ ਦੱਸਿਆ ਗਿਆ। ਮਕਾਨ ਮਾਲਿਕ ਨੇ ਸੋਚਿਆ ਕਿ ਉਹਨੂੰ ਦੱਸਣਾ ਚਾਹੀਦਾ ਆ ਹੁਣ। ਤਾਂ ਉਹਨਾਂ ਨੇ ਕੀ ਕੀਤਾ, ਉਹਨੂੰ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ, ਪਰ ਲਗਾਤਾਰ ਉਹਦਾ ਫੋਨ ਸੀਗਾ ਜਿਹੜਾ ਉਹ ਬੰਦ ਆ ਰਿਹਾ ਸੀਗਾ, ਉਹਦੇ ਨਾਲ ਕੰਟੈਕਟ ਕੋਈ ਹੋ ਨਹੀਂ ਸੀ ਰਿਹਾ। ਹੁਣ ਬਲਬੀਰ ਨੇ ਕਮਰਾ ਖੋਲ੍ਹਣ ਤੋਂ ਬਾਅਦ, ਫ਼ਰਿੱਜ ਬੰਦ ਕਰਨ ਤੋਂ ਬਾਅਦ ਉਹ ਸੌਣ ਲਈ ਚਲਾ ਜਾਂਦਾ ਆ ਤੇ ਅਗਲੇ ਦਿਨ ਨੌ ਜਨਵਰੀ ਨੂੰ ਕਮਰੇ ਦੀ ਸਾਫ਼ ਸਫਾਈ ਸ਼ੁਰੂ ਹੁੰਦੀ ਹੈ ਤੇ ਘਰ ਦੇ ਹੀ ਆਪਸ 'ਚ ਮਿਲ ਕੇ ਸਾਫ਼ ਸਫਾਈ ਕਰਨ ਲੱਗਦੇ ਆ। ਹੁਣ ਉਹ ਲੋਕ ਕੀ ਕਰਦੇ ਆ ਕਿ ਫ਼ਰਿੱਜ ਵਾਲੇ ਰੂਮ 'ਚ ਜਾਂਦੇ ਆ, ਉੱਥੇ ਹੁਣ ਉਹਨਾਂ ਨੂੰ ਕੁਛ ਅਜੀਬ ਜਿਹੀ ਸਮੈਲ ਆਉਣ ਲੱਗਦੀ ਹੈ। ਉਹਨਾਂ ਨੂੰ ਲੱਗਿਆ ਕਿ ਕਈ ਦਿਨਾਂ ਤੋਂ ਕਮਰਾ ਬੰਦ ਆ, ਹੋ ਸਕਦਾ ਆ ਕੋਈ ਛਿਪਕਲੀ ਹੋਏ, ਚੂਹਾ ਹੋਏ ਤੇ ਮਰਿਆ ਹੋਏ, ਤਾਂ ਕਰਕੇ ਇੱਦਾਂ ਹੋ ਰਿਹਾ ਆ। ਉਹਨਾਂ ਨੇ ਬਹੁਤ ਚੰਗੀ ਤਰ੍ਹਾਂ ਸਾਫ਼ ਸਫਾਈ ਕੀਤੀ, ਪਰ ਹੁਣ ਚੰਗੀ ਤਰ੍ਹਾਂ ਸਾਫ਼ ਸਫਾਈ ਕਰਨ ਦੇ ਬਾਵਜੂਦ ਵੀ ਉਸ ਕਮਰੇ 'ਚ ਉਹ ਸਮੈਲ ਸੀਗੀ ਉਹ ਜਾ ਹੀ ਨਹੀਂ ਸੀ ਰਹੀ, ਬਲਕਿ ਉਹ ਤਾਂ ਵੱਧਦੀ ਜਾ ਰਹੀ ਸੀ। ਹੁਣ ਇਹ ਸਭ ਕਰਦੇ ਕਰਦੇ ਦਸ ਜਨਵਰੀ ਹੋ ਜਾਂਦੀ ਹੈ ਤੇ ਹੁਣ ਜਿਹੜੀ ਉਹ ਸਮੈਲ ਸੀਗੀ ਉਹ ਕਾਫੀ ਤੇਜ਼ ਆਉਣੀ ਸ਼ੁਰੂ ਹੋ ਜਾਂਦੀ ਹੈ ਉਹਨਾਂ ਨੂੰ, ਐਨੀ ਕਿ ਉਹਨਾਂ ਤੋਂ ਸਹਿਣ ਨਹੀਂ ਸੀ ਹੋ ਰਹੀ। ਹੁਣ ਤਾਂ ਪੜੋਸੀਆਂ ਦੇ ਘਰ ਤੱਕ ਵੀ ਉਹ ਜਿਹੜੀ ਸਮੈਲ ਸੀਗੀ ਉਹ ਜਾਣੀ ਸ਼ੁਰੂ ਸ਼ੁਰੂ ਹੋ ਜਾਂਦੀ ਹੈ। ਹੁਣ ਆਸੇ-ਪਾਸੇ ਦੇ ਲੋਕ ਵੀ ਕਾਫੀ ਪਰੇਸ਼ਾਨ ਹੋ ਚੁੱਕੇ ਸੀ ਤੇ ਉਹ ਸੋਚ ਰਹੇ ਸੀ ਕਿ ਇਹ ਬਦਬੂ ਕਿੱਥੋਂ ਆ ਰਹੀ ਹੈ। ਹੁਣ ਥੋੜ੍ਹਾ ਇੱਧਰ ਉੱਧਰ ਵੇਖਣ ਤੋਂ ਬਾਅਦ ਉਹਨਾਂ ਨੂੰ ਅਹਿਸਾਸ ਹੁੰਦਾ ਆ ਕਿ ਇਹ ਬਦਬੂ ਉਸ ਫ਼ਰਿੱਜ 'ਚੋਂ ਆ ਰਹੀ ਹੈ ਜਿਸ ਨੂੰ ਉਹਨਾਂ ਨੇ ਪਰਸੋਂ ਰਾਤ ਤੋਂ ਆਫ ਕੀਤਾ ਹੋਇਆ ਆ। ਹੁਣ ਉਹ ਉਹ ਕੱਪੜੇ 'ਚ ਪੈਕ ਸੀਗੀ, ਉਹਨਾਂ ਨੇ ਖੋਲ੍ਹ ਕੇ ਚੈੱਕ ਨਹੀਂ ਸੀ ਕੀਤੀ। ਸਫਾਈ ਕਰਦੇ ਟਾਈਮ ਉਹਨਾਂ ਨੇ ਸੋਚਿਆ ਕਿ ਛੇੜਛਾੜ ਕੀ ਕਰਨੀ ਹੈ। ਹੁਣ ਉਹਨਾਂ ਨੇ ਬਦਬੂ ਤੋਂ ਪਰੇਸ਼ਾਨ ਹੋ ਕੇ ਆਸ-ਪਾਸ ਦੇ ਜਿਹੜੇ ਲੋਕ ਸੀਗੇ ਉਹਨਾਂ ਦੇ ਘਰ ਇਕੱਠੇ ਹੋ ਕੇ ਆਉਣ ਲੱਗ ਗਏ। ਤਾਂ ਉਹਨਾਂ ਨੇ ਕਿਹਾ ਕਿ ਇੰਨੀ ਤੇਜ਼ ਆਹ ਜਿਹੜੀ ਬਦਬੂ ਆ ਰਹੀ ਹੈ, ਇਹਦੀ ਵਜ੍ਹਾ ਤੋਂ ਸਾਰਿਆਂ ਦਾ ਹੁਣ ਦਿਮਾਗ ਸੀਗਾ ਜਿਹੜਾ ਉਹ ਖਰਾਬ ਹੋ ਰਿਹਾ ਸੀਗਾ। ਹੁਣ ਇੱਥੇ ਕੀ ਹੁੰਦਾ ਆ, ਹੁਣ ਸਾਰਿਆਂ ਦੇ ਦਿਮਾਗ 'ਚ ਅਲੱਗ-ਅਲੱਗ ਖਿਆਲ ਆਉਣੇ ਸ਼ੁਰੂ ਹੁੰਦੇ ਆ, ਕਿਉਂਕਿ ਇਹ ਲੋਕ ਵੀ ਨਿਊਜ਼ ਚੈਨਲ ਵਗੈਰਾ ਉਹ ਵੇਂਹਦੇ ਸੀਗੇ ਤੇ ਉਹਨਾਂ ਨੂੰ ਵੀ ਐਵੇਂ ਦੀਆਂ ਖਬਰਾਂ ਦਾ ਅਕਸਰ ਪਤਾ ਲੱਗਦਾ ਰਹਿੰਦਾ ਸੀ।
ਤਾਂ ਹੁਣ ਉਹਨਾਂ ਨੇ ਕਈ ਵਾਰੀ ਵੇਖਿਆ ਸੀਗਾ ਕਿ ਕਈ ਵਾਰਦਾਤਾਂ ਦੇ ਵਿੱਚ ਐਂ ਹੀ ਫ਼ਰਿੱਜ ਦਾ ਇਸਤੇਮਾਲ ਹੁੰਦਾ ਆ। ਤਾਂ ਹੁਣ ਉਹਨਾਂ ਨੇ ਕੀ ਕੀਤਾ, ਸਾਰੇ ਲੋਕਾਂ ਨੇ ਮਿਲ ਕੇ ਸੋਚਿਆ ਕਿ ਹੁਣ ਉਹਨਾਂ ਨੂੰ ਪੁਲਿਸ ਬੁਲਾਉਣੀ ਚਾਹੀਦੀ ਹੈ। ਹੁਣ ਇੱਥੇ ਸਾਰਿਆਂ ਨੇ ਪੁਲਿਸ ਨੂੰ ਬੁਲਵਾਇਆ। ਹੁਣ ਫੋਨ ਕੀਤਾ ਗਿਆ ਪੁਲਿਸ ਨੂੰ ਤੇ ਪੁਲਿਸ ਕੁਛ ਹੀ ਮਿੰਟਾਂ ਦੇ ਵਿੱਚ ਉੱਥੇ ਜਿਹੜੀ ਹੈ ਪਹੁੰਚ ਜਾਂਦੀ ਹੈ। ਪੁਲਿਸ ਨੂੰ ਆਉਂਦਿਆਂ ਹੀ ਲੱਗਦਾ ਆ ਕਿ ਇੱਥੇ ਕੁਛ ਗੜਬੜ ਹੈਗੀ ਆ। ਹੁਣ ਪੁਲਿਸ ਵਾਲਿਆਂ ਦੇ ਸਾਹਮਣੇ ਹੀ ਉਸ ਫ਼ਰਿੱਜ ਨੂੰ ਖੋਲ੍ਹਿਆ ਗਿਆ ਤਾਂ ਫ਼ਰਿੱਜ ਦੇ ਅੰਦਰ ਜਿਹੜੇ ਟਰੇ ਵਗੈਰਾ ਲੱਗੇ ਹੁੰਦੇ ਆ, ਉਹ ਨਹੀਂ ਸੀਗੇ। ਹੁਣ ਜਦੋਂ ਪੁਲਿਸ ਦਰਵਾਜ਼ਾ ਖੋਲ੍ਹਦੀ ਹੈ ਤੇ ਜਿਸ ਗੱਲ ਦਾ ਡਰ ਹੁੰਦਾ ਉਹੀ ਹੁੰਦਾ। ਅੰਦਰ ਇੱਕ ਸੀਗੀ ਜਿਹੜੀ ਉਹ ਲੇਡੀ ਸੀਗੀ, ਉਹ ਬੈਠੀ ਹੋਈ ਸੀ, ਜੋ ਜ਼ਿੰਦਾ ਤਾਂ ਨਹੀਂ ਸੀ। ਉਹਨੂੰ ਦੇਖ ਕੇ ਸਮਝ ਆਇਆ ਕਿ ਇਹ ਕਈ ਮਹੀਨਿਆਂ ਤੋਂ ਇਸੇ ਫ਼ਰਿੱਜ ਵਿੱਚ ਆ, ਕਿਉਂਕਿ ਇਹਦੀ ਜਿਹੜੀ ਡੈੱਡ ਬੋਡੀ ਸੀਗੀ ਉਹ ਡੀਕੰਪੋਜ਼ ਹੋ ਰਹੀ ਸੀ। ਤਾਂ ਇਹ ਤੋਂ ਸਾਫ਼ ਹੋ ਗਿਆ ਸੀਗਾ ਕਿ ਇਹ ਕਤਲ ਦਾ ਮਾਮਲਾ ਹੈ, ਕਿਸੇ ਨੇ ਕਾਂਡ ਕਰਕੇ ਇਹਨੂੰ ਫ਼ਰਿੱਜ ਦੇ ਵਿੱਚ ਛੁਪਾ ਕੇ ਰੱਖਿਆ ਆ। ਹੁਣ ਬਲਬੀਰ ਨੂੰ, ਜਿਹੜਾ ਨਵਾਂ ਕਿਰਾਏਦਾਰ, ਉਹਨੂੰ ਸਮਝ ਆਇਆ ਕਿ ਸ਼ਾਇਦ ਇਸ ਲਈ ਹੀ ਫ਼ਰਿੱਜ ਔਨ ਸੀ। ਜਦੋਂ ਉਹਨੇ ਪਹਿਲੀ ਵਾਰੀ ਵੇਖਿਆ ਤਾਂ ਉਹਨੂੰ ਲੱਗਿਆ ਕਿ ਸ਼ਾਇਦ ਡੀਕੰਪੋਜ਼ ਨਾ ਹੋਏ ਤਾਂ ਹੀ ਸਾਰੀ ਫ਼ਰਿੱਜ ਦੀ ਜਿਹੜੀ ਸੈਟਿੰਗ ਸੀਗੀ ਉਹ ਹਾਈ ਕੂਲਿੰਗ 'ਤੇ ਸੀਗੀ। ਤੇ ਹੁਣ ਜਿਹੜੇ ਇੱਥੇ ਜਿਹੜੀ ਉਹ ਮਹਿਲਾ ਸੀਗੀ, ਉਹਨੇ ਕੱਪੜੇ, ਗਹਿਣੇ ਸਭ ਕੁਝ ਪਾ ਰੱਖੇ ਸੀਗੇ। ਹੁਣ ਇਹਦਾ ਮਤਲਬ ਇਹ ਸੀਗਾ ਕਿ ਘਟਨਾ ਨੂੰ ਅੰਜਾਮ ਦੇਣ ਵਾਲਾ ਕੋਈ ਵੀ ਜਿਹੜਾ ਵੀ ਸ਼ਖਸ ਰਿਹਾ ਹੋਏਗਾ, ਉਹ ਚੋਰੀ ਦੇ ਕਰਕੇ ਤਾਂ ਉਹਨੇ ਸਭ ਕੁਝ ਨਹੀਂ ਕੀਤਾ ਹੋਣਾ, ਕਿਉਂਕਿ ਜਿਹੜੀ ਉਹ ਮਹਿਲਾ ਸੀਗੀ ਉਹਨੇ ਸੋਨੇ ਦੇ ਗਹਿਣੇ ਵੀ ਪਾਏ ਹੋਏ ਸੀਗੇ। ਤੇ ਹੁਣ ਇੱਥੇ ਫੋਰੈਂਸਿਕ ਜਿਹੜੀ ਟੀਮ ਆ, ਪੁਲਿਸ ਉਹਨੂੰ ਬੁਲਵਾਉਂਦੀ ਹੈ, ਬਾਕੀ ਸੀਨੀਅਰ ਆਫੀਸਰ ਵੀ ਉੱਥੇ ਆ ਜਾਂਦੇ ਆ। ਹੁਣ ਇਹ ਘਟਨਾ ਤੇਜ਼ੀ ਨਾਲ ਉਸ ਇਲਾਕੇ ਦੇ ਵਿੱਚ ਫੈਲਣ ਲੱਗਦੀ ਹੈ। ਨਿਊਜ਼ ਮੀਡੀਆ ਦੇ ਲੋਕ ਵੀ ਉੱਥੇ ਜਿਹੜੇ ਸੀਗੇ ਉਹ ਪਹੁੰਚ ਜਾਂਦੇ ਆ। ਹੁਣ ਸਵੇਰੇ ਸਾਢੇ ਨੌ ਵਜੇ ਤੱਕ ਜਿਹੜਾ ਮਕਾਨ ਮਾਲਿਕ ਸੀਗਾ, ਉਹਨੂੰ ਸੂਚਨਾ ਦਿੱਤੀ ਜਾਂਦੀ ਹੈ ਕਿ ਉਹ ਇੱਥੇ ਆਉਣ। ਵੈਸੇ ਉਹ ਇੰਦੌਰ ਦੇ ਰਹਿਣ ਵਾਲੇ ਸੀਗੇ, ਪਰ ਪਿਛਲੇ ਕੁਝ ਮਹੀਨਿਆਂ ਤੋਂ ਉਹ ਦੁਬਈ ਵਿੱਚ ਰਹਿ ਰਹੇ ਸੀਗੇ। ਹੁਣ ਇੰਦੌਰ ਦੇ ਉਹ ਜਿਹੜਾ ਜਿਸ ਇਲਾਕੇ ਵਿੱਚ ਰਹਿੰਦੇ ਸੀਗੇ ਉੱਥੇ ਆਉਂਦੇ ਆ ਤੇ ਹੁਣ ਮਹਿਲਾ ਦੀ ਜਿਹੜੀ ਪਛਾਣ ਜਾਣਨ ਲਈ ਪੁਲਿਸ ਨੂੰ ਜ਼ਿਆਦਾ ਮੁਸ਼ੱਕਤ ਨਹੀਂ ਕਰਨੀ ਪੈਂਦੀ, ਕਿਉਂਕਿ ਜਿਹੜੇ ਉਹ ਆਂਢੀ ਗੁਆਂਢੀ ਸੀਗੇ ਉਹ ਦੱਸ ਦਿੰਦੇ ਆ, ਉਹਨਾਂ ਤੋਂ ਪਤਾ ਚੱਲ ਜਾਂਦਾ ਆ ਕਿ ਇਹ ਪ੍ਰਤਿਭਾ ਪ੍ਰਜਾਪਤੀ ਉਰਫ ਪਿੰਕੀ ਆ। ਸ਼ੁਰੂਆਤੀ ਜਾਂਚ ਪੜਤਾਲ ਕਰਨ ਤੋਂ ਬਾਅਦ ਜਿਹੜੀ ਸੀਗੀ ਪੁਲਿਸ ਸਾਰੇ ਜਿਹੜੇ ਸਬੂਤ ਇਕੱਠੇ ਕਰ ਲੈਂਦੀ ਆ। ਉਸ ਤੋਂ ਬਾਅਦ ਉਹਨੂੰ ਹੌਸਪੀਟਲ ਜਿਹੜੀ ਸੀ ਉਹਦੀ ਡੈੱਡ ਬੋਡੀ ਸੀਗੀ ਉਹਨੂੰ ਉੱਥੇ ਪਹੁੰਚਾ ਦਿੱਤਾ ਜਾਂਦਾ ਹੈ। ਹੁਣ ਪੜੋਸੀਆਂ ਤੋਂ ਪੁੱਛਤਾਛ ਕਰਨ ਤੋਂ ਪਤਾ ਚੱਲਦਾ ਹੈ ਕਿ ਪ੍ਰਤਿਭਾ ਸੀਗੀ ਜਿਹੜੀ ਉਹ ਜਿਹੜੀ ਉਹ ਜਾਣਕਾਰੀ ਜਿਹੜੀ ਮਿਲਦੀ ਹੈ ਉਹਨਾਂ ਨੂੰ, ਪੁਲਿਸ ਵਾਲਿਆਂ ਨੂੰ, ਪੜੋਸੀਆਂ ਦੇ ਅਕੋਰਡਿੰਗ ਕਿ ਪ੍ਰਤਿਭਾ ਇੱਥੇ ਆਪਣੇ ਘਰ ਵਾਲੇ ਦੇ ਨਾਲ ਰਿਹਾ ਕਰਦੀ ਸੀ। ਇਹ ਲੋਕ ਪਿਛਲੇ ਪੰਜ ਸਾਲਾਂ ਤੋਂ ਇਕੱਠੇ ਸੀਗੇ, ਪਰ ਇਹਨਾਂ ਦੀ ਇਹਨਾਂ ਦਾ ਕੋਈ ਬੱਚਾ ਨਹੀਂ ਸੀ।
ਇਹ ਜਿਹੜੀ ਮਹਿਲਾ ਸੀਗੀ, ਕਾਫੀ ਮਿਲਣਸਾਰ ਤੇ ਹਸਮੁਖ ਸੀ। ਇਸ ਦਾ ਇਸ ਕਲੋਨੀ 'ਚ ਸਾਰਿਆਂ ਦੇ ਨਾਲ ਵਧੀਆ ਸੰਬੰਧ ਸੀਗੇ, ਸਾਰਿਆਂ ਨਾਲ ਹੱਸ ਕੇ ਗੱਲ ਕਰਿਆ ਕਰਦੀ ਸੀ। ਇਹ ਆਪਣੇ ਘਰ 'ਚ ਰਹਿੰਦਿਆਂ ਹੋਇਆਂ ਸਿਲਾਈ ਦਾ ਕੰਮ ਕਰਦੀ ਸੀਗੀ ਤੇ ਕਲੋਨੀ ਵਾਲੇ ਜਿੰਨੇ ਵੀ ਆਸ ਪੜੋਸ ਦੇ ਲੋਕ ਸੀਗੇ, ਉਹਨਾਂ ਦੇ ਸਾਰਿਆਂ ਦੇ ਕੱਪੜੇ ਇਹੀ ਜਿਹੜੀ ਸੀਗੀ ਉਹ ਸਿਲਾਈ ਕਰਦੀ ਸੀਗੀ। ਇਹ ਕਾਫੀ ਧਾਰਮਿਕ ਸੀਗੀ। ਇਲਾਕੇ 'ਚ ਹੋਣ ਵਾਲੇ ਸਾਰੇ ਧਾਰਮਿਕ ਜਿਹੜੇ ਪ੍ਰੋਗਰਾਮ ਹੁੰਦੇ ਸੀਗੇ, ਉਹਨਾਂ 'ਚ ਵੱਧ ਚੜ੍ਹ ਕੇ ਹਿੱਸਾ ਲਿਆ ਕਰਦੀ ਸੀਗੀ। ਇਹ ਖਾਟੂ ਸ਼ਿਆਮ ਜੀ ਨੂੰ ਬਹੁਤ ਮੰਨਦੀ ਸੀ। ਹਰ ਏਕਾਦਸ਼ੀ ਤੇ ਜਿਹੜਾ ਸੀਗਾ ਉਹ ਅੰਮ੍ਰਿਤ ਨਗਰ ਦੇ ਮੰਦਿਰ 'ਚ ਜਾਇਆ ਕਰਦੀ ਸੀ, ਪੂਜਾ ਪਾਠ ਕਰਦੀ। ਕੁਝ ਮੀਡੀਆ ਰਿਪੋਰਟਸ ਦੇ ਅਕੋਰਡਿੰਗ ਪ੍ਰਤਿਭਾ ਨੇ ਕਲੋਨੀ 'ਚ ਆਪਣੀਆਂ ਸਹੇਲੀਆਂ ਨੂੰ ਦੱਸਿਆ ਸੀਗਾ ਕਿ ਇਹਨਾਂ ਦਾ ਦੋ ਸਾਲ ਦਾ ਇੱਕ ਬੱਚਾ ਸੀਗਾ, ਪਰ ਉਹ ਨਿਮੋਨੀਆ ਦੀ ਬਿਮਾਰੀ ਦੇ ਚੱਲਦੇ ਇਸ ਦੁਨੀਆ ਨੂੰ ਛੱਡ ਕੇ ਚਲਾ ਗਿਆ। ਭਲੇ ਇਹਨਾਂ ਦੀ ਕੋਈ ਸੰਤਾਨ ਨਹੀਂ ਸੀ, ਪਰ ਪਿੰਕੀ ਨੂੰ ਬੱਚਿਆਂ ਦੇ ਨਾਲ ਬਹੁਤ ਲਗਾਵ ਸੀਗਾ। ਉਹ ਕਿਤੇ ਵੀ ਬਾਹਰ ਜਾਂਦੀ ਤਾਂ ਪੜੋਸ ਦੇ ਬੱਚਿਆਂ ਲਈ ਚਾਕਲੇਟ, ਟੌਫੀਆਂ ਲੈ ਕੇ ਆਇਆ ਕਰਦੀ ਸੀ। ਇੱਧਰ ਪੁਲਿਸ ਨੇ ਕਮਰਿਆਂ ਦੀ ਬਹੁਤ ਚੰਗੇ ਦੇ ਨਾਲ ਤਲਾਸ਼ੀ ਕੀਤੀ। ਉਹਨਾਂ ਨੂੰ ਇੱਥੋਂ ਕਈ ਫੋਟੋਜ਼ ਮਿਲਦੀਆਂ ਪਿੰਕੀ ਦੀਆਂ ਤੇ ਉਹਦੇ ਹਸਬੈਂਡ ਦੀਆਂ, ਤੇ ਨਾਲ ਹੀ ਇਹਨਾਂ ਨੂੰ ਕਈ ਡਾਕੂਮੈਂਟਸ ਵੀ ਮਿਲਦੇ ਆ ਇੱਥੇ। ਹੁਣ ਜਿਹੜੀ ਉਹ ਪਿੰਕੀ ਦੀ ਫੋਟੋ ਮਿਲੀਆਂ ਸੀਗੀਆਂ, ਉਹਦੇ ਨਾਲ ਜਿਹੜਾ ਬੰਦਾ ਸੀਗਾ ਉਹਦੇ ਬਾਰੇ ਹਾਲੇ ਪੁਲਿਸ ਵਾਲਿਆਂ ਨੂੰ ਕੁਝ ਨਹੀਂ ਸੀ ਪਤਾ, ਪਰ ਇੱਥੇ ਪੁਲਿਸ ਵਾਲਿਆਂ ਨੂੰ ਜਿਹੜਾ ਉਸ ਮਕਾਨ ਮਾਲਿਕ ਸੀਗਾ ਉਹ ਦੱਸਦਾ ਆ ਕਿ ਇਹਦਾ ਹਸਬੈਂਡ ਆ। ਉਹ ਦੱਸਦਾ ਆ ਕਿ ਇਹ ਸੰਜੇ ਪੱਟੀਦਾਰ ਆ ਤੇ ਇਹਨੇ ਘਰ ਕਿਰਾਏ ਤੇ ਲੈਂਦੇ ਟਾਈਮ ਮੈਨੂੰ ਆਧਾਰ ਕਾਰਡ ਦਿੱਤਾ ਸੀਗਾ। ਹੁਣ ਜਦੋਂ ਉਹ ਪੁਲਿਸ ਵਾਲਿਆਂ ਨੂੰ ਦਿੰਦਾ ਆ, ਉਹਦੀਆਂ ਫੋਟੋ ਕਾਪੀਜ਼ ਉਹਦੇ ਕੋਲੋਂ ਪਈਆਂ ਹੋਣੀਆਂ, ਤਾਂ ਉਹ ਜਦੋਂ ਦਿੰਦਾ ਆ ਤਾਂ ਉਹਦੇ ਤੋਂ ਪਤਾ ਚੱਲਦਾ ਆ ਕਿ ਇਹ ਬੋਰੀਆ ਥਾਣਾ ਖੇਤਰ ਦੇ ਮੁਲਾਣਾ ਗ੍ਰਾਮ ਦਾ ਰਹਿਣ ਵਾਲਾ ਆ ਤੇ ਜਿਹੜੀ ਇਹਦੀ ਘਰਵਾਲੀ ਸੀਗੀ ਪ੍ਰਤਿਭਾ, ਉਹ ਉਜੈਨ ਦੇ ਫਰੇਗੰਜ ਦੀ ਰਹਿਣ ਵਾਲੀ ਸੀ। ਸੰਜੇ ਆ ਜਿਹੜਾ ਮਕਾਨ ਮਾਲਿਕ ਨੂੰ ਦੱਸਦਾ ਆ ਕਿ ਉਹ ਅਨਾਜ ਮੰਡੀ 'ਚ ਕੰਮ ਕਰਦਾ ਆ। ਪਹਿਲਾਂ ਜਿਹੜਾ ਸੰਜੇ ਤੇ ਪ੍ਰਤਿਭਾ ਉਜੈਨ ਦੇ ਅਲੱਗ-ਅਲੱਗ ਜਗ੍ਹਾ ਤੇ ਕਿਰਾਏ ਤੇ ਘਰਾਂ 'ਚ ਰਹਿੰਦੇ ਸੀਗੇ ਕਰੀਬ ਤਿੰਨ ਸਾਲਾਂ ਤੱਕ। ਸੰਜੇ ਜਿੱਥੇ-ਜਿੱਥੇ ਜਾਂਦਾ, ਜਿੱਥੇ-ਜਿੱਥੇ ਵੀ ਉਹ ਕੰਮ ਕਰਦਾ, ਉਹ ਪ੍ਰਤਿਭਾ ਨੂੰ ਨਾਲ ਲੈ ਕੇ ਜਾਂਦਾ ਤੇ ਉੱਥੇ ਹੀ ਆਪਣੇ ਨਾਲ ਰੱਖਦਾ। ਦੋ ਸਾਲ ਪਹਿਲਾਂ ਦੋਵੇਂ ਇੱਥੇ ਦੇਵਾਂਸ ਆਉਂਦੇ ਆ ਤੇ ਜੁਲਾਈ ਦੋ ਹਜ਼ਾਰ ਤੇਈ ਨੂੰ ਇਸ ਮਕਾਨ ਦਾ ਜਿਹੜਾ ਗਰਾਊਂਡ ਫਲੋਰ ਆ ਉਹ ਕਿਰਾਏ ਤੇ ਲੈਂਦੇ ਆ। ਹੁਣ ਮਕਾਨ ਮਾਲਿਕ ਸੀਗਾ ਜਿਹੜਾ ਧੀਰੇਂਦਰ ਸ਼ਾਸਤਰੀ, ਤਾਂ ਉਹ ਉਹਦਾ ਕਹਿਣਾ ਸੀਗਾ ਕਿ ਇਹ ਦੋਵੇਂ ਇੱਥੇ ਰਹਿਣ ਲਈ ਆਏ ਸੀਗੇ। ਸ਼ੁਰੂ ਦੇ ਕੁਝ ਮਹੀਨੇ ਬਿਨਾਂ ਪਰੇਸ਼ਾਨੀ ਤੋਂ ਸੀਗਾ ਜਿਹੜਾ ਇਹ ਕਿਰਾਇਆ ਮੈਨੂੰ ਦਿੰਦੇ ਸੀਗੇ, ਪਰ ਜਿਹੜਾ ਸੀਗਾ ਮਾਰਚ ਦੋ ਹਜ਼ਾਰ ਚੌਵੀ ਤੋਂ ਬਾਅਦ ਇਹ ਸੰਜੇ ਨੇ ਕਿਰਾਇਆ ਦੇਣਾ ਬੰਦ ਕਰ ਦਿੱਤਾ ਸੀਗਾ। ਉਸਨੇ ਗਰਾਊਂਡ ਫਲੋਰ ਦਾ ਬਸ ਇੱਕ ਪੋਰਸ਼ਨ ਹੀ ਕਿਰਾਏ ਤੇ ਲਿਆ ਸੀਗਾ, ਜਿਹੜੇ ਕਮਰਿਆਂ 'ਚ ਤਾਲੇ ਲੱਗੇ ਹੋਏ ਸੀਗੇ ਉਹੀ ਵਾਲੇ ਕਮਰੇ, ਕਿਉਂਕਿ ਜਿਹੜੀ ਪ੍ਰਤਿਭਾ ਸੀਗੀ ਇਹ ਸਿਲਾਈ ਦਾ ਕੰਮ ਕਰਿਆ ਕਰਦੀ ਸੀ।
ਤੇ ਘਰ 'ਚ ਲੋਕਾਂ ਦਾ ਆਣਾ ਜਾਣਾ ਰਹਿੰਦਾ ਸੀਗਾ, ਜਿਨ੍ਹਾਂ ਨੇ ਇਹਦੇ ਕੋਲ ਕੱਪੜੇ ਜਿਹੜੇ ਸਿਲਾਈ ਕਰਨ ਲਈ ਦਿੱਤੇ ਹੁੰਦੇ ਸੀਗੇ। ਅਕਸਰ ਉਹ ਘਰ ਦੇ ਬਾਹਰ ਦਿਖ ਜਾਇਆ ਕਰਦੀ ਸੀ ਲੋਕਾਂ ਨੂੰ। ਤਾਂ ਪੁਲਿਸ ਉਹਨਾਂ ਨੂੰ ਇਹ ਵੀ ਪਤਾ ਚੱਲਦਾ ਹੈ ਕਿ ਪ੍ਰਤਿਭਾ ਦਾ ਆਪਣੇ ਘਰ ਵਾਲਿਆਂ ਦੇ ਨਾਲ ਕੋਈ ਸੰਪਰਕ ਨਹੀਂ ਸੀ। ਦੋ ਹਜ਼ਾਰ ਸੋਲਾਂ ਤੋਂ ਨਾ ਤਾਂ ਉਹ ਆਪਣੇ ਘਰ ਵਾਲਿਆਂ ਨੂੰ ਕਦੇ ਮਿਲੀ ਸੀ ਤੇ ਨਾ ਹੀ ਉਹਨਾਂ ਨਾਲ ਉਹਨੇ ਕੋਈ ਕੰਟੈਕਟ ਕਦੇ ਕੀਤਾ ਸੀਗਾ। ਉਹਦੇ ਘਰ ਵਾਲਿਆਂ 'ਚ ਉਹਦੇ ਜਿਹੜੇ ਸੀਗੇ ਮਾਤਾ ਪਿਤਾ ਸੀਗੇ, ਭਰਾ ਸੀਗਾ, ਜੋ ਜੈਨ ਦੇ ਹੀ ਫਰੀਗੰਜ 'ਚ ਰਹਿੰਦੇ ਸੀਗੇ। ਹੁਣ ਪੁਲਿਸ ਵਾਲਿਆਂ ਨੂੰ ਪਿੰਕੀ ਦੇ ਘਰ ਵਾਲਿਆਂ ਬਾਰੇ ਪਤਾ ਚੱਲਣ ਤੋਂ ਬਾਅਦ ਉਹਨਾਂ ਨਾਲ ਉਹ ਕੰਟੈਕਟ ਕੀਤਾ ਜਾਂਦਾ ਹੈ ਤੇ ਉਹਨਾਂ ਨੂੰ ਦੇਵਾਂਸ ਬੁਲਾਇਆ ਜਾਂਦਾ ਆ। ਪੁਲਿਸ ਨੇ ਪ੍ਰਤਿਭਾ ਦੇ ਪਤੀ ਸੰਜੇ ਪਟੀਦਾਰ ਬਾਰੇ ਵੀ ਪੁੱਛਤਾਛ ਕੀਤੀ। ਹੁਣ ਪੁੱਛਤਾਛ 'ਚ ਪਤਾ ਲੱਗਦਾ ਆ ਕਿ ਉਹ ਇੰਦੌਰ ਦੇ ਇੰਗੋਰੀਆ 'ਚ ਰਹਿੰਦਾ ਆ। ਤਾਂ ਹੁਣ ਇੱਕ ਟੀਮ ਉੱਥੇ ਭੇਜੀ ਜਾਂਦੀ ਹੈ। ਜਿਹੜਾ ਸੀਗਾ ਇਹ ਲਾਸ਼ ਮਿਲਣ ਤੋਂ ਹੀ, ਯਾਨੀ ਕਿ ਜਿਸ ਦਿਨ ਇਹ ਲਾਸ਼ ਮਿਲੀ ਸੀਗੀ, ਦਸ ਜਨਵਰੀ ਦੀ ਦੁਪਹਿਰ ਦੀ ਗੱਲ ਆ, ਪੜੋਸੀਆਂ ਤੋਂ ਇਹ ਪਤਾ ਚੱਲਿਆ ਸੀਗਾ ਕਿ ਪ੍ਰਤਿਭਾ ਤੇ ਉਹਦਾ ਜਿਹੜਾ ਪਤੀ ਸੀਗਾ ਸੰਜੇ, ਉਹਦੇ ਵਿੱਚ ਆਏ ਦਿਨ ਝਗੜਾ ਹੁੰਦਾ ਰਹਿੰਦਾ ਸੀਗਾ ਤੇ ਇਹ ਝਗੜੇ ਜਨਵਰੀ ਦੋ ਹਜ਼ਾਰ ਚੌਵੀ ਤੋਂ ਕਾਫੀ ਜ਼ਿਆਦਾ ਵੱਧ ਗਏ ਸੀਗੇ। ਇਹਨਾਂ ਦੀ ਆਵਾਜ਼ਾਂ ਸੀਗੀਆਂ ਜਿਹੜੀਆਂ ਉਹ ਕਲੋਨੀ ਦੇ ਬਾਕੀ ਘਰਾਂ ਤੱਕ ਜਾਂਦੀਆਂ ਸੀਗੀਆਂ। ਹਾਲਾਂਕਿ ਕਦੇ ਕਿਸੇ ਪੜੋਸੀ ਨੇ ਉਹਨਾਂ ਦੇ ਝਗੜਿਆਂ ਬਾਰੇ ਨਹੀਂ ਸੀ ਪੁੱਛਿਆ, ਕਿਉਂਕਿ ਉਹਨਾਂ ਦਾ ਪਰਸਨਲ ਮੈਟਰ ਸੀ, ਪਤੀ ਪਤਨੀ ਦੇ ਵਿੱਚ ਦਖਲ ਦੇਣਾ ਠੀਕ ਨਹੀਂ। ਤਾਂ ਵੈਸੇ ਵੀ ਪ੍ਰਤਿਭਾ ਨੇ ਦਸੰਬਰ ਦੋ ਹਜ਼ਾਰ ਤੇਈ 'ਚ ਮੰਦਿਰ 'ਚ ਭੰਡਾਰਾ ਕਰਾਇਆ ਸੀਗਾ। ਇਸ ਤੋਂ ਪਤਾ ਚੱਲਦਾ ਹੈ ਕਿ ਪ੍ਰਤਿਭਾ ਕਿੰਨੀ ਧਾਰਮਿਕ ਸੀਗੀ। ਤੇ ਉਧਰ ਪੋਸਟਮਾਰਟਮ 'ਚ ਡਾਕਟਰਾਂ ਦੇ ਅਕੋਰਡਿੰਗ ਸੀਗਾ ਸ਼ਵ ਨੂੰ ਕਾਫੀ ਪੁਰਾਣਾ ਦੱਸਿਆ ਜਾ ਰਿਹਾ ਸੀਗਾ। ਇਹ ਘੱਟ ਤੋਂ ਘੱਟ ਅੱਠ ਤੋਂ ਨੌ ਮਹੀਨੇ ਪੁਰਾਣਾ ਹੋ ਚੁੱਕਿਆ ਸੀਗਾ। ਇੱਧਰ ਪੁਲਿਸ ਨੇ ਅੱਗੇ ਪੜੋਸੀਆਂ ਤੋਂ ਇਹ ਪੁੱਛਿਆ ਕਿ ਆਖਰੀ ਵਾਰ ਤੁਸੀਂ ਪ੍ਰਤਿਭਾ ਨੂੰ ਕਦੋਂ ਵੇਖਿਆ ਤੇ ਕਿੱਥੇ ਦੇਖਿਆ ਸੀਗਾ। ਹੁਣ ਪੜੋਸੀ ਦੱਸ ਕਿ ਉਹਨਾਂ ਨੇ ਮਾਰਚ ਦੋ ਹਜ਼ਾਰ ਚੌਵੀ ਇਸ ਮਹੀਨੇ ਦੀ ਪਹਿਲੀ ਤਾਰੀਖ ਯਾਨੀ ਕਿ ਇੱਕ ਮਾਰਚ ਨੂੰ ਆਖਰੀ ਵਾਰੀ ਵੇਖਿਆ ਸੀਗਾ ਉਹਦੇ ਘਰ 'ਚ। ਉਸ ਤੋਂ ਬਾਅਦ ਉਹ ਕਦੀ ਨਹੀਂ ਦਿਸੀ। ਹੁਣ ਉਹ ਜਦੋਂ ਨਹੀਂ ਦਿਸੀ ਤਾਂ ਲੋਕਾਂ ਨੇ ਉਹਦੇ ਪਤੀ ਨੂੰ ਪੁੱਛਣਾ ਸ਼ੁਰੂ ਕੀਤਾ ਕਿ ਉਹ ਕਿੱਥੇ ਗਈ ਹੈ। ਤਾਂ ਅੱਗੋਂ ਉਹਦਾ ਪਤੀ ਸੀਗਾ ਜਿਹੜਾ ਸੰਜੇ, ਕਹਿੰਦਾ ਹੈ ਕਿ ਉਹ ਬੈਂਗਲੌਰ ਗਈ ਹੈ ਇਲਾਜ ਕਰਵਾਉਣ ਲਈ, ਉਹਦੀ ਤਬੀਅਤ ਠੀਕ ਨਹੀਂ ਸੀ। ਇੱਕ ਮਾਰਚ ਤੋਂ ਅਚਾਨਕ ਉਹਦੀ ਤਬੀਅਤ ਖਰਾਬ ਹੋ ਗਈ ਸੀ ਤੇ ਉਹ ਬੈਂਗਲੌਰ ਟਰੀਟਮੈਂਟ ਲਈ ਚਲੀ ਗਈ ਹੈ। ਹੁਣ ਉੱਥੇ ਆਪਣੇ ਭਰਾ ਦੇ ਘਰ ਰੁਕੀ ਹੋਈ ਹੈ। ਹੁਣ ਇਹਨੇ ਕਿਸੇ ਪੜੋਸੀ ਨੂੰ ਦੱਸਿਆ ਕਿ ਉਹਦੀ ਤਬੀਅਤ ਠੀਕ ਨਹੀਂ, ਕਿਸੇ ਨੂੰ ਦੱਸਿਆ ਕਿ ਉਹਦੀ ਮਾਂ ਦੀ ਤਬੀਅਤ ਠੀਕ ਨਹੀਂ, ਕਿਸੇ ਨੂੰ ਉਹਦੇ ਪਿਤਾ ਜੀ ਬਿਮਾਰ ਆ। ਅਗਰ ਉਹਦੀ ਤਬੀਅਤ ਠੀਕ ਨਹੀਂ ਤਾਂ ਪਤਾ ਚੱਲ ਜਾਂਦਾ। ਅਗਰ ਉਹਦੇ ਘਰ 'ਚ ਕਿਸੇ ਦੀ ਤਬੀਅਤ ਠੀਕ ਨਹੀਂ ਹੁੰਦੀ ਤਾਂ ਉਹ ਪੜੋਸੀਆਂ ਨੂੰ ਜ਼ਰੂਰ ਦੱਸਦੀ, ਕੁਛ ਨਾ ਕੁਛ ਤਾਂ ਹੁੰਦਾ ਹੀ ਹੈ, ਸ਼ੇਅਰ ਬੰਦਾ ਕਰਦਾ ਹੀ ਹੈ। ਤਾਂ ਹੁਣ ਕੀ ਹੁੰਦਾ ਹੈ, ਅਚਾਨਕ ਤੋਂ ਗਾਇਬ ਹੋ ਗਈ ਸੀ। ਆਖਿਰ ਰਾਤੋਂ ਰਾਤ ਉਹ ਬੈਂਗਲੌਰ ਕਿਵੇਂ ਜਾ ਸਕਦੀ ਹੈ? ਕਿਸੇ ਨੂੰ ਵੀ ਉਹਨੇ ਕਿਸੇ ਨੇ ਵੀ ਉਹਨੂੰ ਜਾਂਦੇ ਹੋਇਆਂ ਉੱਥੋਂ ਨਹੀਂ ਸੀ ਦੇਖਿਆ।
ਤਾਂ ਹੁਣ ਇੱਥੇ ਕਈ ਪੜੋਸੀਆਂ ਨੇ ਪ੍ਰਤਿਭਾ ਨੂੰ ਕਾਲ ਕਰਨ ਦੀ ਵੀ ਕੋਸ਼ਿਸ਼ ਕੀਤੀ, ਪਰ ਉਹਦਾ ਜਿਹੜਾ ਮੋਬਾਈਲ ਸੀਗਾ ਉਹ ਬੰਦ ਜਾ ਰਿਹਾ ਸੀ। ਇਸੇ ਮਹੀਨੇ ਤੋਂ ਹੀ ਸੰਜੇ ਨੇ ਮਕਾਨ ਦਾ ਕਿਰਾਇਆ ਦੇਣਾ ਵੀ ਬੰਦ ਕਰਤਾ ਸੀਗਾ। ਅੱਗੇ ਉਸਨੇ ਕਿਹਾ ਕਿ ਉਹਨੂੰ ਕਿਤੇ ਮਕਾਨ ਮਾਲਿਕ ਨੂੰ ਕਿਹਾ ਕਿ ਉਹਨੂੰ ਕਿਤੇ ਹੋਰ ਕੰਮ ਮਿਲ ਗਿਆ ਤਾਂ ਇੱਥੋਂ ਜਾ ਰਿਹਾ ਹੈ। ਉਹ ਮਕਾਨ ਮਾਲਿਕ ਨੂੰ ਕਹਿੰਦਾ ਕਿ ਉਹਦਾ ਸਮਾਨ ਹਾਲੇ ਕੁਝ ਟਾਈਮ ਲਈ ਇੱਥੇ ਹੀ ਰਹਿਣ ਦਿਓ ਤੇ ਜਦੋਂ ਉੱਥੇ ਸ਼ਿਫਟ ਹੋ ਜਾਏਗਾ ਚੰਗੀ ਤਰ੍ਹਾਂ ਤਾਂ ਇੱਥੋਂ ਲੈ ਜਾਏਗਾ। ਤੇ ਅੱਗੋਂ ਇਹ ਵੀ ਕਹਿੰਦਾ ਕਿ ਮੈਂ ਬਰਾਬਰ ਇਹਦਾ ਕਿਰਾਇਆ ਵੀ ਤੁਹਾਨੂੰ ਦੇਵਾਂਗਾ ਜੋ ਮੈਂ ਇੱਥੇ ਸਮਾਨ ਰੱਖਿਆ ਹੋਇਆ ਆ। ਜਦੋਂ ਹੁਣ ਜਿਹੜਾ ਮਕਾਨ ਮਾਲਿਕ ਸੀਗਾ ਉਹਨੂੰ ਜਦੋਂ ਸਮਾਨ ਲੈ ਕੇ ਜਾਣ ਲਈ ਕਹਿੰਦਾ ਤਾਂ ਅੱਗੋਂ ਕਦੀ ਤਾਂ ਕਹਿ ਦਿੰਦਾ ਕਿ ਮੇਰੇ ਜਿਹੜਾ ਆ ਸਹੁਰਾ ਆ ਮੇਰਾ ਉਹਦੀ ਤਬੀਅਤ ਠੀਕ ਨਹੀਂ, ਕਦੇ ਚਾਚਾ ਜੀ ਦੇ ਲੜਕੇ ਨੂੰ ਕੁਝ ਹੋ ਗਿਆ ਆ, ਕਦੇ ਕੁਛ ਕਦੇ ਕੁਛ ਐ ਐਵੇਂ ਬਹਾਨੇ ਬਣਾ ਕੇ ਉਹ ਟਾਲਦਾ ਰਹਿੰਦਾ। ਤਾਂ ਹੁਣ ਕੀ ਹੁੰਦਾ ਆ, ਜਦੋਂ ਇਹ ਨਵੇਂ ਕਿਰਾਏਦਾਰ ਜਿਹੜਾ ਬਲਬੀਰ ਨੇ ਜਿੱਦਾਂ ਦੱਸਿਆ ਆ ਕਿ ਸੰਜੇ ਵਿੱਚ ਵਿੱਚ ਉੱਥੇ ਆਉਂਦਾ ਸੀਗਾ ਤੇ ਉਹ ਕਮਰੇ ਦਾ ਤਾਲਾ ਖੋਲ੍ਹ ਕੇ ਅੰਦਰ ਜਾ ਕੇ ਵੇਖਦਾ ਕੁਛ ਤੇ ਫਿਰ ਥੋੜ੍ਹੀ ਦੇਰ ਬਾਅਦ ਬਾਹਰ ਨਿਕਲ ਕੇ ਤਾਲਾ ਲਾ ਕੇ ਫਿਰ ਤੋਂ ਚਲਾ ਜਾਂਦਾ ਸੀਗਾ, ਪਰ ਉਹ ਆਪਣਾ ਸਾਮਾਨ ਲੈ ਕੇ ਨਹੀਂ ਸੀ ਇੱਥੋਂ ਜਾ ਰਿਹਾ। ਪ੍ਰਤਿਭਾ ਦਾ ਕਤਲ ਹੈ ਜਿਹੜਾ ਜੇ ਮਾਰਚ ਦੋ ਹਜ਼ਾਰ ਚੌਵੀ ਨੂੰ ਹੋਇਆ ਤਾਂ ਜਨਵਰੀ ਦੋ ਹਜ਼ਾਰ ਪੱਚੀ ਤੱਕ ਉਹਨੂੰ ਨੌ ਮਹੀਨੇ ਤੋਂ ਜ਼ਿਆਦਾ ਟਾਈਮ ਹੋ ਗਿਆ ਸੀ। ਕੀ ਇਹ ਕਤਲ ਵਾਕਈ 'ਚ ਹੀ ਸੰਜੇ ਨੇ ਹੀ ਕੀਤਾ ਸੀ, ਇਹ ਤਾਂ ਪੁੱਛਤਾਛ ਤੋਂ ਬਾਅਦ ਹੀ ਪਤਾ ਚੱਲਣਾ ਸੀ, ਪਰ ਇਸ ਆਦਮੀ ਤੇ ਹੀ ਸੰਦੇਹ ਸੀਗਾ ਜਿਹੜਾ ਪੁਲਿਸ ਵਾਲਿਆਂ ਨੂੰ ਸੀਗਾ। ਹੁਣ ਪੁਲਿਸ ਉਹਨੂੰ ਕਾਲ ਕਰਦੀ ਹੈ ਪਰ ਉਹਦਾ ਫੋਨ ਬੰਦ ਆ ਰਿਹਾ ਸੀਗਾ। ਪ੍ਰਤਿਭਾ ਦੇ ਘਰ ਵਾਲੇ ਆਉਂਦੇ ਆ ਹਸਪੀਟਲ 'ਚ, ਉਹ ਸ਼ਵ ਦੀ ਪਛਾਣ ਕਰਦੇ ਆ, ਪਰ ਉਹਦਾ ਸ਼ਵ ਸੀਗਾ ਜਿਹੜਾ ਉਹ ਲੈਣ ਤੋਂ ਮਨਾ ਕਰ ਦਿੰਦੇ ਆ। ਉਹ ਕਹਿੰਦੇ ਕਿ ਇਹਦੇ ਨਾਲ ਸਾਡਾ ਕੋਈ ਰਿਸ਼ਤਾ ਨਹੀਂ, ਅਸੀਂ ਇਹਨੂੰ ਇਹਦਾ ਤਿਆਗ ਕਰਤਾ ਕਈ ਸਾਲ ਪਹਿਲਾਂ ਹੀ, ਅਸੀਂ ਇਹਦਾ ਅੰਤਿਮ ਸੰਸਕਾਰ ਵੀ ਜਿਹੜਾ ਅਸੀਂ ਨਹੀਂ ਕਰਾਂਗੇ। ਇੱਧਰ ਪੁਲਿਸ ਵਾਲੇ ਦੁਪਹਿਰ ਤੱਕ ਸੰਜੇ ਪਟੀਦਾਰ ਦਾ ਜਿਹੜਾ ਸੀਗਾ ਉਹ ਪਤਾ ਲਾ ਲੈਂਦੇ ਆ ਤੇ ਉਹਨੂੰ ਦੁਪਹਿਰ ਦੇ ਟਾਈਮ ਉਹਦੇ ਪਿੰਡ ਤੋਂ ਹੀ ਗ੍ਰਿਫਤਾਰ ਕਰ ਲਿੱਤਾ ਜਾਂਦਾ ਆ। ਇੱਧਰ ਪਤਾ ਚੱਲਦਾ ਹੈ ਕਿ ਫਰਵਰੀ ਦੋ ਹਜ਼ਾਰ ਪੱਚੀ ਨੂੰ ਇਹਦੇ ਬੇਟੇ ਦਾ ਵਿਆਹ ਸੀਗਾ। ਇਹ ਸੰਜੇ ਸੀਗਾ ਜਿਹੜਾ ਇਹ ਪਹਿਲਾਂ ਤੋਂ ਹੀ ਸ਼ਾਦੀਸ਼ੁਦਾ ਸੀਗਾ ਤੇ ਇਹਦੇ ਦੋ ਬੱਚੇ ਸੀਗੇ। ਇਹਦੇ ਵੱਡੇ ਬੇਟੇ ਦਾ ਜਿਹੜਾ ਸੀਗਾ ਉਹ ਵਿਆਹ ਹੋਣ ਵਾਲਾ ਸੀਗਾ ਫਰਵਰੀ ਦੋ ਹਜ਼ਾਰ ਪੱਚੀ 'ਚ। ਪੁਲਿਸ ਇਹਨੂੰ ਗ੍ਰਿਫਤਾਰ ਕਰਕੇ ਇਹ ਤੋਂ ਪੁੱਛਤਾਛ ਕਰਦੀ ਹੈ ਤੇ ਸਖਤੀ ਤੋਂ ਜਦੋਂ ਪੁੱਛਤਾਛ ਸਖਤੀ ਨਾਲ ਕੀਤੀ ਜਾਂਦੀ ਹੈ ਤੇ ਮੰਨ ਜਾਂਦਾ ਹੈ ਕਿ ਇਹਦਾ ਕਤਲ ਮੈਂ ਹੀ ਕੀਤਾ ਸੀਗਾ। ਇਹਦੇ ਵਿੱਚ ਮੇਰਾ ਇੱਕ ਦੋਸਤ ਵੀ ਸ਼ਾਮਿਲ ਸੀਗਾ ਜਿਹਦਾ ਨਾਮ ਸੀਗਾ ਵਿਨੋਦ ਦਵੇ। ਇਹ ਗਾਂਵ ਜਿਹੜਾ ਸੀਗਾ ਸਰਸਾਨਾ ਦਾ ਰਹਿਣ ਵਾਲਾ ਸੀਗਾ। ਇਹ ਗਾਂਵ ਵੀ ਇੰਗੋਰੀਆ ਥਾਣਾ ਦੇ ਖੇਤਰ ਵਿੱਚ ਹੀ ਆਉਂਦਾ ਆ। ਇਲਾਕੇ ਜਿਸ ਇਲਾਕੇ ਵਿੱਚ ਸੰਜੇ ਦਾ ਘਰ ਸੀਗਾ ਇਹਦਾ ਵੀ ਉੱਥੇ ਹੀ ਸੀਗਾ। ਵਿਨੋਦ ਸੀਗਾ ਜਿਹੜਾ ਉਹ ਪਹਿਲਾਂ ਪ੍ਰਾਈਵੇਟ ਸਕੂਲ 'ਚ ਸੀਗਾ ਜਿਹੜਾ ਉਹ ਟੀਚਰ ਦੀ ਨੌਕਰੀ ਕਰਦਾ ਸੀ, ਫਿਰ ਇਹ ਜਿਹੜੀ ਜੌਬ ਛੱਡ ਦਿੰਦਾ ਆ। ਵਿਨੋਦ ਦਾ ਵੀ ਪਤਾ ਲਾਣਾ ਪੁਲਿਸ ਸ਼ੁਰੂ ਕਰ ਦਿੰਦੀ ਹੈ। ਸੰਜੇ ਅਤੇ ਪ੍ਰਤਿਭਾ ਜਿਹੜੇ ਸੀਗੇ ਦੋਵੇਂ ਉਜੈਨ 'ਚ ਕਿਸੇ ਕਾਮਨ ਫਰੈਂਡ ਦੇ ਜ਼ਰੀਏ ਪੰਜ ਸਾਲ ਪਹਿਲਾਂ ਮਿਲੇ ਸੀਗੇ। ਦੋ ਹਜ਼ਾਰ ਸੋਲਾਂ 'ਚ ਪ੍ਰਤਿਭਾ ਆਪਣਾ ਘਰ ਛੱਡ ਕੇ ਅਲੱਗ ਰਹਿਣ ਲੱਗ ਗਈ ਸੀ। ਉਹਨੇ ਆਪਣੇ ਪਰਿਵਾਰ ਦੇ ਨਾਲ ਕੋਈ ਰਿਸ਼ਤਾ ਨਹੀਂ ਸੀ ਰੱਖਿਆ।
ਸਾਰੇ ਪਰਿਵਾਰ ਨੇ ਸੀਗਾ ਇਹਨੂੰ ਬੜਾ ਸਮਝਾਉਣ ਦੀ ਕੋਸ਼ਿਸ਼ ਕੀਤੀ, ਕਈ ਮਹੀਨਿਆਂ ਮਹੀਨੇ ਦੀ ਤਲਾਸ਼ ਵੀ ਕੀਤੀ, ਪਰ ਇਹ ਘਰੋਂ ਭੱਜ ਕੇ ਇਹਦੇ ਨਾਲ ਜਿਹੜਾ ਸੀਗਾ ਸੰਜੇ ਦੇ ਨਾਲ ਉਹ ਰਹਿਣਾ ਸ਼ੁਰੂ ਕਰ ਦਿੰਦੀ। ਸੰਜੇ ਸੀਗਾ ਜਿਹੜਾ ਪਹਿਲਾਂ ਤੋਂ ਹੀ ਸ਼ਾਦੀਸ਼ੁਦਾ ਸੀਗਾ, ਪਰ ਫਿਰ ਵੀ ਇਹ ਪ੍ਰਤਿਭਾ ਨੂੰ ਪਿਆਰ ਕਰਨ ਲੱਗਦਾ ਹੈ। ਦੋਵੇਂ ਇੱਕ ਦੂਜੇ ਦੇ ਨਾਲ ਲਿਵ ਇਨ 'ਚ ਰਹਿਣਾ ਸ਼ੁਰੂ ਕਰ ਦਿੰਦੇ ਆ। ਇਹ ਦੋਵੇਂ ਜਿਵੇਂ ਪਹਿਲਾਂ ਦੱਸਿਆ ਸੀਗਾ, ਤਿੰਨ ਸਾਲ ਤੱਕ ਇਹ ਉਜੈਨ 'ਚ ਹੀ ਕਿਰਾਏ ਦੇ ਘਰਾਂ 'ਚ ਰਹੇ। ਫਿਰ ਇਹ ਦੇਵਾਸ ਆ ਗਏ ਤੇ ਇੱਥੇ ਜਿੱਥੇ ਵੀ ਇਹ ਜਾਂਦੇ, ਇਹ ਆਪਣੇ ਆਪ ਨੂੰ ਪਤੀ ਪਤਨੀ ਦੱਸਦੇ ਤੇ ਇਹਨਾਂ ਨੂੰ ਆਸਾਨੀ ਨਾਲ ਇਸੇ ਕਰਕੇ ਹੀ ਘਰ ਮਿਲ ਜਾਂਦਾ ਸੀਗਾ। ਐਵੇਂ ਹੀ ਕੁਝ ਮਹੀਨਿਆਂ ਤੋਂ ਸਾਲ ਨਿਕਲੇ ਤੇ ਐਵੇਂ ਹੀ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਜਾਂਦੇ ਰਹੇ। ਸੰਜੇ ਦਾ ਕੰਮ ਇੱਕ ਜਗ੍ਹਾ ਤੇ ਸਥਿਰ ਨਹੀਂ ਸੀ, ਅਲੱਗ-ਅਲੱਗ ਮੰਡੀਆਂ 'ਚ ਜਾ ਕੇ ਕੰਮ ਕਰਿਆ ਕਰਦਾ ਸੀ। ਹੁਣ ਇਹ ਹੁਣ ਜਿੱਥੇ ਰਹਿ ਰਹੇ ਸੀਗੇ, ਜਦੋਂ ਲੋਕਾਂ ਨੂੰ ਉੱਥੇ ਪਤਾ ਚੱਲਦਾ ਆ ਕਿ ਇਹ ਦੋਵੇਂ ਪਤੀ ਪਤਨੀ ਨਹੀਂ ਸੀਗੇ, ਤਾਂ ਲੋਕਾਂ ਨੂੰ ਬੜਾ ਝਟਕਾ ਲੱਗਦਾ ਆ, ਕਿਉਂਕਿ ਇਹਨਾਂ ਦੋਵਾਂ ਨੇ ਕਦੇ ਮਹਿਸੂਸ ਹੀ ਨਹੀਂ ਸੀ ਹੋਣ ਦਿੱਤਾ ਕਿ ਇਹ ਪਤੀ ਪਤਨੀ ਨਹੀਂ। ਜਿਹੜੀ ਪ੍ਰਤਿਭਾ ਸੀਗੀ, ਉਹ ਇੱਕ ਪਤਨੀ ਦੀ ਤਰ੍ਹਾਂ ਹੀ ਜਿਹੜੇ ਸ਼ਿੰਗਾਰ ਆ ਉਹ ਕਰਿਆ ਕਰਦੀ ਸੀਗੀ। ਹੁਣ ਸੰਜੇ ਦੱਸਦਾ ਆ ਕਿ ਉਹ ਪ੍ਰਤਿਭਾ ਤੋਂ ਪਿੱਛਾ ਛੁਡਾਉਣਾ ਚਾਹੁੰਦਾ ਸੀਗਾ, ਉਹਨੂੰ ਰਸਤੇ ਤੋਂ ਹਟਾਉਣਾ ਚਾਹੁੰਦਾ ਸੀਗਾ। ਉਹ ਪਰੇਸ਼ਾਨ ਹੋ ਚੁੱਕਿਆ ਸੀ ਆਏ ਦਿਨ ਉਹਦੇ ਝਗੜਿਆਂ ਤੋਂ, ਕਿਉਂਕਿ ਉਹਨੂੰ ਜਿਹੜੀ ਪ੍ਰਤਿਭਾ ਉਹਨੂੰ
ਪਤਾ ਚੱਲ ਚੁੱਕਿਆ ਸੀਗਾ ਕਿ ਇਹ ਮੈਰਿਡ ਆ, ਫਿਰ ਵੀ ਉੱਤੇ ਦਬਾਅ ਬਣਾ ਰਹੀ ਸੀਗੀ ਵਿਆਹ ਕਰਨ ਦਾ, ਪਰ ਇਹ ਵਿਆਹ ਕਰਵਾਉਣਾ ਨਹੀਂ ਸੀ ਚਾਹੁੰਦਾ ਉਹਦੇ ਨਾਲ। ਹੁਣ ਇਹਨੂੰ ਇਹੀ ਲੱਗ ਰਿਹਾ ਸੀਗਾ ਕਿ ਇਹ ਤੋਂ ਪਿੱਛਾ ਕਿਵੇਂ ਛੁਡਾਇਆ ਜਾਏ। ਇਹਨੇ ਆਪਣੇ ਦੋਸਤ ਦੇ ਨਾਲ ਮਿਲ ਕੇ ਪਲੈਨਿੰਗ ਬਣਾਈ ਤੇ ਉਹ ਇੱਕ ਮਾਰਚ ਨੂੰ ਜਿਹੜਾ ਉਹਦਾ ਦੋਸਤ ਸੀਗਾ, ਉਹ ਇਹਦੇ ਘਰ ਆਉਂਦਾ ਇਹਨਾਂ ਦੇ। ਹੁਣ ਇੱਥੇ ਮਿਲ ਕੇ ਇਹ ਪ੍ਰਤਿਭਾ ਨੂੰ ਕਾਬੂ ਕਰਦੇ ਆ, ਉਹਦਾ ਗਲਾ ਦਬਾਉਂਦੇ ਆ, ਉਹਨੂੰ ਗਲਾ ਘੁੱਟ ਕੇ ਮਾਰ ਦਿੰਦੇ ਆ। ਤੇ ਫਿਰ ਇਹ ਸੋਚਦੇ ਕਿ ਹੁਣ ਸ਼ਵ ਦਾ ਕੀ ਕੀਤਾ ਜਾਏ। ਫਿਰ ਇਹਨਾਂ ਨੇ ਸੋਚਿਆ, ਜਿੱਦਾਂ ਨਿਊਜ਼ ਚੈਨਲ 'ਚ ਆਏ ਦਿਨ ਇੱਦਾਂ ਕ੍ਰਾਈਮ ਦੀਆਂ ਸਟੋਰੀ ਵੇਖਦੇ ਹੁੰਦੇ ਸੀਗੇ ਇਹ ਵੀ, ਤਾਂ ਹੁਣ ਇਹਨਾਂ ਨੇ ਸੋਚਿਆ ਕਿ ਸ਼ਵ ਨੂੰ ਟਿਕਾਣੇ ਲਾਉਣ ਲਈ ਫਰਿੱਜ ਦਾ ਸਹਾਰਾ ਕਿਉਂ ਨਾ ਲਿਆ ਜਾਏ, ਕਿਉਂਕਿ ਜੇ ਬਾਹਰ ਸ਼ਵ ਨੂੰ ਲੈ ਕੇ ਗਏ ਤਾਂ ਲੋਕਾਂ ਨੂੰ ਕਿਤੇ ਪਤਾ ਨਾ ਚੱਲ ਜਾਏ। ਤਾਂ ਇਹਨਾਂ ਨੇ ਕੀ ਕੀਤਾ, ਫਰਿੱਜ ਖੋਲ੍ਹ ਕੇ ਉਹਨੂੰ ਹਾਈ ਮੋਡ 'ਤੇ ਜਿਹੜਾ ਸੀਗਾ ਕੂਲਿੰਗ 'ਤੇ ਉਹ ਸੈੱਟ ਕੀਤਾ ਤੇ ਜਿਹੜਾ ਸ਼ਵ ਸੀਗਾ ਉਹਨੂੰ ਉਹਦੇ ਅੰਦਰ ਰੱਖਤਾ। ਤੇ ਆਪ ਬਹੁਤ ਟਾਈਮ ਮਾਰਚ ਦੇ ਮਹੀਨੇ 'ਚ ਇਹਨੇ ਕਾਂਡ ਕੀਤਾ ਸੀਗਾ, ਜੂਨ ਤੱਕ ਇਹ ਉਸੇ ਸ਼ਵ ਦੇ ਨਾਲ ਉਸੇ ਘਰ 'ਚ ਹੀ ਰਿਹਾ। ਉਸ ਤੋਂ ਬਾਅਦ ਇਹ ਇੱਥੋਂ ਚਲਾ ਗਿਆ ਸੀਗਾ, ਪਰ ਵਾਰ-ਵਾਰ ਇਹ ਚੈੱਕ ਕਰਨ ਉੱਥੇ ਇਹੀ ਆਉਂਦਾ ਸੀਗਾ ਕਿ ਕਿਤੇ ਸ਼ਵ ਦੇ ਨਾਲ ਕੋਈ ਛੇੜਛਾੜ ਤਾਂ ਨਹੀਂ ਹੋਈ ਤੇ ਫਰਿੱਜ ਕਿਤੇ ਬੰਦ ਤਾਂ ਨਹੀਂ ਹੋਈ। ਇਹ ਸਭ ਕੁਝ ਉਹ ਚੈੱਕ ਕਰਨ ਵਿੱਚ ਵਿੱਚ ਆਉਂਦਾ ਰਹਿੰਦਾ ਸੀਗਾ। ਤੇ ਇਸੇ ਤਰ੍ਹਾਂ ਇਹਨਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ। ਅੰਜਾਮ ਬਹੁਤ ਬੁਰਾ ਸੀਗਾ। ਹੁਣ ਇੱਥੇ ਜਿਹੜੇ ਉਹਦੇ ਘਰ ਵਾਲੇ ਸੀਗੇ, ਜਦੋਂ ਉਹਨਾਂ ਨੇ ਵੀ ਸ਼ਵ ਨੂੰ ਸਵੀਕਾਰ ਨਹੀਂ ਕੀਤਾ, ਉਹਦਾ ਜਿਹੜਾ ਸੰਸਕਾਰ ਕਰਨ ਤੋਂ ਜਿੱਦਾਂ ਮਨਾ ਕਰਤਾ, ਤਾਂ ਹੁਣ ਇੱਕ ਉਜੈਨ ਦੇ ਇੱਕ ਜਿਹੜਾ ਵਿਅਕਤੀ ਸੀਗਾ ਉਹ ਅੱਗੇ ਆਣ ਕੇ ਉਹ ਸ਼ਵ ਨੂੰ ਸਵੀਕਾਰ ਕਰਦਾ ਆ ਤੇ ਉਹਦਾ ਅੰਤਿਮ ਸੰਸਕਾਰ ਜਿਹੜਾ ਆ ਉਹ ਕਰਦਾ ਆ।
ਦੋਸ਼ੀਆਂ ਤੇ ਕਤਲ ਦਾ ਮੁਕੱਦਮਾ ਦਰਜ ਆ, ਫਿਲਹਾਲ ਕੇਸ ਚੱਲ ਰਿਹਾ ਆ। ਤੇ ਇਹ ਸੀਗੀ ਅੱਜ ਦੀ ਕਹਾਣੀ। ਮਿਲਦੇ ਹਾਂ ਕੱਲ੍ਹ ਇੱਕ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਧੰਨਵਾਦ।